ਭਰਤਗੜ੍ਹ ਦੇ ਲਾਗੇ ਸਰਸਾ ਨੰਗਲ ਦੇ ਕੋਲ ਇੱਕ ਸੜਕੀ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਐਕਟਿਵਾ ਸਵਾਰ ਬਲਵੀਰ ਸਿੰਘ, ਜਿਨ੍ਹਾਂ ਦੀ ਉਮਰ 57 ਸਾਲ ਦੱਸੀ ਜਾ ਰਹੀ ਹੈ, ਇਸ ਹਾਦਸੇ ਦੌਰਾਨ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਮੁਤਾਬਿਕ ਗੱਲਬਾਤ ਕਰਦਿਆਂ ਮ੍ਰਿਤਕ ਬਲਵੀਰ ਸਿੰਘ ਦੇ ਪੁੱਤਰ ਗੁਰਮੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਪਿਤਾ ਦੇ ਨਾਲ ਸਰਸਾ ਨੰਗਲ ਅੱਡੇ ਦੇ ਵਿੱਚ ਵੈਲਡਿੰਗ ਦੀ ਦੁਕਾਨ ਕਰਦਾ ਹੈ ਤੇ ਅੱਜ ਉਹ ਆਪਣੇ ਪਿਤਾ ਤੋਂ ਪਹਿਲਾਂ ਦੁਕਾਨ ਤੇ ਪਹੁੰਚ ਗਿਆ ਸੀ ਤੇ ਜਦੋਂ ਸਵੇਰੇ ਉਸਦੇ ਪਿਤਾ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਵਾਲੇ ਪਾਸੇ ਤੋਂ ਆਪਣੀ ਦੁਕਾਨ ਦੇ ਵੱਲ ਆ ਰਹੇ ਸਨ ਤਾਂ ਹਿਮਾਚਲ ਨੰਬਰ 1 ਕਰੇਟਾ ਗੱਡੀ ਨੇ ਉਹਨਾਂ ਨੂੰ ਜ਼ਬਰਦਸਤ ਫੇਟ ਮਾਰ ਦਿੱਤੀ, ਜਿਸ ਤੋਂ ਬਾਅਦ ਉਸਦੇ ਪਿਤਾ ਸੜਕ ਦੇ ਉੱਤੇ ਗਿਰ ਗਏ। ਉਹ ਤੁਰੰਤ ਭੱਜ ਕੇ ਆਪਣੇ ਪਿਤਾ ਕੋਲ ਪਹੁੰਚਿਆ ਤੇ ਜਦੋਂ ਦੇਖਿਆ ਤਾਂ ਉਸਦੇ ਪਿਤਾ ਦੀ ਮੌਤ ਹੋ ਚੁੱਕੀ ਸੀ। ਉਹਨਾਂ ਕਿਹਾ ਕਿ ਪ੍ਰਾਈਵੇਟ ਗੱਡੀ ਰਾਹੀਂ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤ ਐਲਾਨ ਕਰ ਦਿੱਤਾ ਗਿਆ। ਉਸ ਦਾ ਕਹਿਣਾ ਹੈ ਕਿ ਕਰੇਟਾ ਗੱਡੀ ਵਾਲਾ ਬੜੀ ਤੇਜ਼ ਗੱਡੀ ਚਲਾ ਰਿਹਾ ਸੀ, ਜਿਸ ਦੀ ਅਣਗਹਿਲੀ ਦੇ ਨਾਲ ਇਹ ਹਾਦਸਾ ਵਾਪਰਿਆ, ਜਿਸ ਦੌਰਾਨ ਉਸ ਦੇ ਪਿਤਾ ਦੀ ਮੌਤ ਹੋ ਗਈ। ਵੇਖੋ ਕੀ ਨੇ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
हेल्थ ठीक रहे, हम यही चाह रहे हैं कि उनकी हेल्थ बिल्कुल ठीक हो। बाकी गाड़ी यहाँ है सर, अब देखते हैं कि क्या क्या इन्फॉर्मेशन मिलती है वहाँ से। हम लोग भी खुद डरे हो, अच्छे काम से आ रहे, पूरे फैमिली साथ हम जी सरकाघाट।
कहाँ से आए आप लोग जी? सरकाघाट, हिमाचल से आए। तो ये जो गाड़ी है वो सरकाघाट हिमाचल की है।
ਇੱਕ ਨੌਜਵਾਨ ਲੜਕਾ ਸੀਗਾ ਜੋ ਸਕੂਟਰ ਤੇ ਜਾ ਰਿਹਾ ਸੀ ਤੇ ਉਹਦਾ ਭਰਤਗੜ੍ਹ ਦੇ ਕੋਲ ਸਰਸਾ ਨੰਗਲ ਦੇ ਨੇੜੇ ਐਕਸੀਡੈਂਟ ਹੋਇਆ ਇੱਕ ਕਾਰ ਦੇ ਨਾਲ। ਸੋ ਲੜਕੇ ਦੀ ਮੌਕੇ ਤੇ ਮੌਤ ਹੋ ਗਈ ਹੈ। ਹੁਣ ਹਸਪਤਾਲ ਦੀ ਬੋਡੀ ਸ਼ਿਫਟ ਕਰਵਾ ਰਹੇ ਤੇ ਅੱਗੇ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਅਮਲ 'ਚ ਲਿਆਂਦੀ ਜਾਵੇਗੀ।